ਨੂੰ ਸ਼ਿੰਗਾਰਿਆ।
ਮੇਲਣਾ ਨੇ ਆ ਕੇ ਜਦੋਂ ਗਿੱਧੇ ਨੂੰ ਸ਼ਿੰਗਾਰਿਆ।
ਖੁੰਡਾਂ ਉੱਤੇ ਬੈਠੇ ਜਣੇ
ਖਾਣੇ ਨੂੰ ਵੰਗਾਰਿਆ। ਖੁੰਡਾਂ ਉੱਤੇ ਬੈਠੇ ਜਣੇ ਖਾਣੇ ਨੂੰ ਵੰਗਾਰਿਆ।
ਲੋਕਾਂ ਦੀਆਂ ਨਜ਼ਰਾਂ ਤੋਂ ਬਚ ਨੀ ਮੇਲਣੇ।
ਲੋਕਾਂ ਦੀਆਂ ਨਜ਼ਰਾਂ ਤੋਂ ਬਚ ਨੀ ਮੇਲਣੇ।
ਲੱਕ ਨੂੰ ਹਲਾ ਨਾਲੇ
ਨੱਚ ਨੀ ਮੇਲਣੇ। ਲੱਕ ਨੂੰ ਹਲਾ ਨਾਲੇ ਨੱਚ ਨੀ ਮੇਲਣੇ। ਲੱਕ ਨੂੰ ਹਲਾ ਨਾਲੇ ਨੱਚ ਨੀ ਮੇਲਣੇ। ਲੱਕ ਨੂੰ ਹਲਾ ਨਾਲੇ ਨੱਚ ਨੀ ਮੇਲਣੇ। ਲੱਕ ਨੂੰ ਹਲਾ ਨਾਲੇ ਨੱਚ ਨੀ ਮੇਲਣੇ।
ਤੀਲੀ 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 ਨੀ ਅੱਜ ਮੇਰੇ ਵੀਰੇ ਦੀ।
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 ਸਾਰੀ ਫੌਜ ਰੰਗੀਲੀ
ਨੀ ਅੱਜ ਮੇਰੇ ਵੀਰੇ ਦੀ। ਸਾਰੀ ਫੌਜ ਰੰਗੀਲੀ ਅੱਜ ਮੇਰੇ ਵੀਰੇ ਦੀ। ਸਾਰੀ ਫੌਜ ਰੰਗੀਲੀ ਅੱਜ ਮੇਰੇ ਵੀਰੇ ਦੀ। ਸਾਰੀ ਫੌਜ ਰੰਗੀਲੀ ਅੱਜ ਮੇਰੇ ਵੀਰੇ।
ਨੀ ਮੁੰਡੇ ਦਾ ਮਾਮਾ ਸਾਡੇ ਆਇਆ।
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 ਅਸੀਂ ਬਿਠਾ ਲਿਆ ਕੌਲਿਆਂ ਪਿੱਛੇ।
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 ਰੁੱਸਿਆ ਫਿਰੇ ਪਕੌੜਿਆਂ ਪਿੱਛੇ।
ਰੁੱਸਿਆ ਫਿਰੇ ਪਕੌੜਿਆਂ ਪਿੱਛੇ। ਰੁੱਸਿਆ ਫਿਰੇ ਪਕੌੜਿਆਂ ਪਿੱਛੇ। ਰੁੱਸਿਆ ਫਿਰੇ ਪਕੌੜਿਆਂ ਪਿੱਛੇ। ਰੁੱਸਿਆ ਫਿਰੇ ਪਕੌੜਿਆਂ ਪਿੱਛੇ। ਰੁੱਸਿਆ ਫਿਰੇ ਪਕੌੜਿਆਂ ਪਿੱਛੇ। ਰੁੱਸਿਆ ਫਿਰੇ ਪਕੌੜਿਆਂ ਪਿੱਛੇ। ਰੁੱਸਿਆ ਫਿਰੇ ਪਕੌੜਿਆਂ ਪਿੱਛੇ। ਰੁੱਸਿਆ ਫਿਰੇ ਪਕੌੜਿਆਂ ਪਿੱਛੇ। ਰੁੱਸਿਆ ਫਿਰੇ ਪਕੌੜਿਆਂ ਪਿੱਛੇ। ਰੁੱਸਿਆ ਫਿਰੇ ਪਕੌੜਿਆਂ ਪਿੱਛੇ। ਰੁੱਸਿਆ ਫਿਰੇ ਪਕੌੜਿਆਂ ਪਿੱਛੇ।
ਤੂੰ ਨੱਚ ਤੂੰ ਨੱਚ ਮੁੰਡੇ ਦੇ ਮਾਮਾ।
ਤੂੰ ਨੱਚ ਤੂੰ ਨੱਚ ਮੁੰਡੇ ਦੇ ਮਾਮਾ।
ਨੱਚ ਕੇ ਜਰਾ ਦਿਖਾ ਦੇ।
ਤੂੰ ਨੱਚ ਤੂੰ ਨੱਚ ਮੁੰਡੇ ਦੇ ਮਾਮਾ, ਨੱਚ ਕੇ ਜਰਾ ਦਿਖਾ ਦੇ। ਤੂੰ ਨੱਚ ਤੂੰ ਨੱਚ ਮੁੰਡੇ ਦੇ ਮਾਮਾ, ਨੱਚ ਕੇ ਜਰਾ ਦਿਖਾ ਦੇ। ਤੂੰ ਨੱਚ ਤੂੰ ਨੱਚ ਮੁੰਡੇ ਦੇ ਮਾਮਾ, ਨੱਚ ਕੇ ਜਰਾ ਦਿਖਾ ਦੇ।
ਨੱਚ ਨੱਚ ਕੇ ਤੂੰ ਵੇੜਾ ਪੱਟ ਦੇ।
ਨੱਚ ਨੱਚ ਕੇ ਤੂੰ ਵੇੜਾ ਪੱਟ ਦੇ।
ਗੋਗੜ ਜ਼ਰਾ ਹਿਲਾ ਦੇ।
ਨੱਚ ਨੱਚ ਕੇ ਤੂੰ ਵੇੜਾ ਪੱਟ ਦੇ। ਗੋਗੜ ਜ਼ਰਾ ਹਿਲਾ ਦੇ। ਨੱਚ ਨੱਚ ਕੇ ਤੂੰ ਵੇੜਾ ਪੱਟ ਦੇ। ਗੋਗੜ ਜ਼ਰਾ ਹਿਲਾ ਦੇ। ਨੱਚ ਨੱਚ ਕੇ ਤੂੰ ਵੇੜਾ ਪੱਟ ਦੇ। ਗੋਗੜ ਜ਼ਰਾ ਹਿਲਾ ਦੇ। ਨੱਚ ਨੱਚ ਕੇ ਤੂੰ ਵੇੜਾ ਪੱਟ ਦੇ। ਗੋਗੜ ਜ਼ਰਾ ਹਿਲਾ ਦੇ। ਨੱਚ ਨੱਚ ਕੇ ਤੂੰ ਵੇੜਾ ਪੱਟ ਦੇ। ਗੋਗੜ ਜ਼ਰਾ ਹਿਲਾ ਦੇ।
ਬੱਲੇ ਨਾਨਕ ਕੇ ਖੱਡ ਵੜ ਗਏ।
ਬੱਲੇ ਨਾਨਕੇ ਖੱਡ ਵੜ ਗਏ।
ਮੈਂ ਕਿਹਾ ਡੂਢ ਕੁ ਨਾਨਕੇ ਨੇ, ਇੱਕ ਮਾਮਾ ਤੇ ਇੱਕ ਮਾਮੀ, ਬਾਕੀ ਕਿੱਥੇ ਨੇ? ਮਾਸੀ ਨਹੀਂ ਕੋਈ?
ਬਾਕੀ ਬੀਨ ਵਜਾ ਤਾਂ ਨਿਕਲਣਗੇ।
ਲਿਆਓ ਜਿੰਨੀਆਂ ਵੀ ਨਾਨਕੀਆਂ ਹੈਗੀਆਂ। ਹੈਲੋ।
ਆ ਬੰਦ ਹੋ ਗਿਆ।
ਹੈਲੋ।
Hello hello
hello. ਨੀ ਬੋਲੋ ਨਾਨਕੀਓ।
ਨੀ ਬੋਲੋ ਨਾਨਕਿਓ।
ਕੀ ਤੁਸੀਂ ਚੱਬੇ ਛੋਲੇ?
ਬੋਲੋ ਨਾਨਕਿਓ। ਕੀ ਤੁਸੀਂ ਚੱਬੇ ਛੋਲੇ? ਬੋਲੋ ਨਾਨਕਿਓ। ਕੀ ਤੁਸੀਂ ਚੱਬੇ ਛੋਲੇ? ਬੋਲੋ ਨਾਨਕਿਓ। ਕੀ ਤੁਸੀਂ ਚੱਬੇ ਛੋਲੇ? ਬੋਲੋ ਨਾਨਕਿਓ। ਕੀ ਤੁਸੀਂ ਚੱਬੇ ਛੋਲੇ? ਬੋਲੋ ਨਾਨਕਿਓ। ਕੀ ਤੁਸੀਂ ਚੱਬੇ ਛੋਲੇ? ਬੋਲੋ ਨਾਨਕਿਓ। ਕੀ ਤੁਸੀਂ ਚੱਬੇ ਛੋਲੇ? ਬੋਲੋ ਨਾਨਕਿਓ। ਕੀ ਤੁਸੀਂ ਚੱਬੇ ਛੋਲੇ? ਬੋਲੋ ਨਾਨਕਿਓ।
ਬੱਲੇ ਨੀ ਇਹਨਾਂ ਨਾਨਕਿਆਂ ਦੀ।
ਬੱਲੇ ਨੀ ਇਹਨਾਂ ਨਾਨਕਿਆਂ ਦੀ।
ਰੜੇ ਭੰਬੀਰੀ ਬੋਲੇ।
ਇਹਨਾਂ ਨਾਨਕਿਆਂ ਦੀ ਰੜੇ ਭੰਬੀਰੀ ਬੋਲੇ। ਨਾਨਕਿਆਂ ਦੀ ਰੜੇ ਭੰਬੀਰੀ ਬੋਲੇ। ਇਹਨਾਂ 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 ਨਾਨਕਿਆਂ ਦੀ।
ਨੱਚਦੀ ਪਟੋਲਾ
ਬਣ ਕੇ, ਨੱਚਦੀ ਪਟੋਲਾ ਬਣ ਕੇ,
ਗਿੱਧੇ ਚ ਭੂਚਾਲ
ਆ ਗਿਆ। ਮਾਮੀ ਨੱਚਦੀ ਪਟੋਲਾ ਬਣ ਕੇ, ਗਿੱਧੇ ਚ ਭੂਚਾਲ ਆ ਗਿਆ। ਮਾਮੀ ਨੱਚਦੀ ਪਟੋਲਾ ਬਣ ਕੇ, ਗਿੱਧੇ ਚ ਭੂਚਾਲ ਆ ਗਿਆ। ਮਾਮੀ ਨੱਚਦੀ ਪਟੋਲਾ ਬਣ ਕੇ, ਗਿੱਧੇ ਚ ਭੂਚਾਲ ਆ ਗਿਆ। ਮਾਮੀ ਨੱਚਦੀ ਪਟੋਲਾ ਬਣ ਕੇ, ਗਿੱਧੇ ਚ ਭੂਚਾਲ ਆ ਗਿਆ।
ਹੁਣ ਇਹ ਤਾਂ ਦੱਸ ਦੋ ਵੀ ਕੀ ਕੀ ਨੇ ਇਹ। ਹੈਲੋ। ਮਾਸੀ, ਮਾਸੜ ਕਿੱਥੇ?
ਹੈਲੋ, ਵਧਾ ਥੋੜੀ। ਹੈਲੋ।
ਮਾਸੜ ਆਏ ਨਹੀਂ, ਦੇਖ ਲਓ ਕਿੰਨੀਆਂ ਚਲਾਕ ਨੇ ਬੀਬੀਆਂ। ਮਾਸੜ ਛੱਡ ਆਈਆਂ ਬਾਹਰ, ਕਹਿੰਦੀਆਂ ਅਸੀਂ ਕੱਲੀਆਂ ਇੰਜੋਏ ਕਰਦੀਆਂ। ਲੈ ਟਿਕਟ ਮਹਿੰਗੀ ਤੀ, ਕਿਉਂ ਕੀ ਗੱਲ, ਓਵਰ ਟਾਈਮ ਲਾ ਲੈਣਾ ਤਾਂ ਹੈ, ਆਪਣਾ ਚਾਅ ਪੂਰਾ ਕਰ ਲਿਆ। ਅਗਲੇ ਨੂੰ ਲਾਈਵ ਤੇ ਲੈ ਲੈਂਦੀ, ਮੈਨੂੰ ਤਾਂ ਲਾਈਵ ਵਾਲਾ ਹੈਗਾ ਕੋਈ? ਹੈਗਾ ਵਿੱਚ ਬੈਠਾ ਮਾਸੜ?
ਨਹੀਂ, ਓਵਰ ਟਾਈਮ ਲਾਉਣ ਗਿਆ ਹੋਣਾ।
ਓਵਰ ਟਾਈਮ ਲਾਉਣ ਗਿਆ ਹੋਣਾ।
ਆਹੋ।
ਨੀ ਹੋਰਨਾਂ ਨੇ ਪੀਤੀ ਕੱਪੀਆਂ ਗਲਾਸੀਆਂ।
ਹੋਰਨਾਂ ਨੇ ਪੀਤੀ ਕੱਪੀਆਂ ਗਲਾਸੀਆਂ।
ਹੋਰਨਾਂ ਨੇ ਪੀਤੀ
ਕੱਪੀਆਂ ਗਲਾਸੀਆਂ। ਹੋਰਨਾਂ ਨੇ ਪੀਤੀ ਕੱਪੀਆਂ ਗਲਾਸੀਆਂ।
ਮਾਸੀ ਨੇ ਪੀਤੀ ਪੀਪੇ ਨਾਲ।
ਮਾਸੀ ਨੇ ਪੀਤੀ ਪੀਪੇ ਨਾਲ।
ਚੜ੍ਹ ਗਈ ਏ
ਤਰੀਕੇ ਨਾਲ। ਚੜ੍ਹ ਗਈ ਏ ਤਰੀਕੇ ਨਾਲ। ਚੜ੍ਹ ਗਈ ਏ ਤਰੀਕੇ ਨਾਲ। ਚੜ੍ਹ ਗਈ ਏ ਤਰੀਕੇ ਨਾਲ। ਚੜ੍ਹ ਗਈ ਏ ਤਰੀਕੇ ਨਾਲ। ਚੜ੍ਹ ਗਈ ਏ ਤਰੀਕੇ ਨਾਲ। ਚੜ੍ਹ ਗਈ ਏ ਤਰੀਕੇ ਨਾਲ। ਚੜ੍ਹ ਗਈ ਏ ਤਰੀਕੇ ਨਾਲ। ਚੜ੍ਹ ਗਈ ਏ ਤਰੀਕੇ ਨਾਲ। ਚੜ੍ਹ ਗਈ ਏ ਤਰੀਕੇ ਨਾਲ। ਚੜ੍ਹ ਗਈ ਏ ਤਰੀਕੇ ਨਾਲ। ਚੜ੍ਹ ਗਈ ਏ ਤਰੀਕੇ ਨਾਲ।
ਘਰ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ।
ਹੋਏ ਘਰ ਜਾ ਕੇ ਨਾ ਚੁੱਲ੍ਹੇ ਚ ਲੱਤ ਮਾਰੀ।
ਨੱਚਣਾ ਤਾਂ
ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ ਚ ਲੱਤ ਮਾਰੀ। ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ ਚ ਲੱਤ ਮਾਰੀ। ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ ਚ ਲੱਤ ਮਾਰੀ। ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ ਚ ਲੱਤ ਮਾਰੀ। ਨੱਚਣਾ ਤਾਂ ਹੁਣ ਨੱਚ ਲੈ।
ਹਰਿਆ ਹਰਿਆ ਘਾਹ ਮੁੰਡੇ ਦੀਆਂ ਭੈਣਾਂ ਨੂੰ,
ਹਰਿਆ ਹਰਿਆ ਘਾਹ ਮੁੰਡੇ ਦੀਆਂ ਭੈਣਾਂ ਨੂੰ, ਮੁੰਡੇ ਦੀਆਂ ਭੈਣਾਂ ਨੂੰ, ਗੋਡੇ ਗੋਡੇ ਚਾਅ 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 ਮੁੰਡੇ ਦੀਆਂ ਭੈਣਾਂ ਨੂੰ।
ਗੋਡੇ ਗੋਡੇ ਚਾਅ ਬੱਲੇ ਵੇ ਟੁੱਟ ਕੇ ਨਾ ਬਹਿ ਜੀ ਵੀਰ ਨਾ,
ਬੱਲੇ ਬੱਲੇ ਵੇ ਟੁੱਟ ਕੇ ਨਾ ਬਹਿ ਜੀ ਵੀਰ ਨਾ।
ਵੀਰਾ ਤਾਂ ਫੇਰ ਚਲੇ ਗਿਆ, ਕੀ ਗੱਲ? ਇੱਥੇ ਆ ਜਾ। ਸਟੇਜ ਕੋਈ ਨਹੀਂ ਭਾਰੀ ਹੁੰਦੀ, ਉਹ ਤਾਂ ਆਪ ਰੌਲਾ ਪਾਉਂਦੇ ਨੇ, ਕਹਿੰਦੇ ਸਾਡੀ ਸਟੇਜ ਭਾਰੀ ਹੋ ਗਈ। ਸਾਡਾ ਫੁੱਲਾਂ ਬਰੋਬਰ ਭਾਰ ਹੈ। ਹੈਂ? ਬੱਲੇ ਉਹ ਵੀ ਜ਼ਿਆਦਾ ਹੈ। ਤੇਰਾ ਤਾਂ ਮੈਨੂੰ ਲੱਗਦਾ ਬਾਲ ਵਰਗਾ ਹੀ ਭਾਰ ਹੋਣਾ ਦਿੱਤਾ ਸਹੀ, ਤੇਰਾ ਤਾਂ ਭਾਰ ਹੀ ਨਹੀਂ ਧਰਤੀ ਤੇ ਹੈ। ਬੱਲੇ ਬੱਲੇ ਵੇ ਟੁੱਟ ਕੇ ਨਾ ਬਹਿ ਜੀ ਵੀਰ ਨਾ,
ਬੱਲੇ ਬੱਲੇ ਵੇ ਟੁੱਟ ਕੇ ਨਾ ਬਹਿ ਜੀ ਵੀਰ ਨਾ, ਬੱਲੇ ਬੱਲੇ ਵੇ ਟੁੱਟ ਕੇ ਨਾ ਬਹਿ ਜੀ ਵੀਰ ਨਾ।
ਭੈਣਾਂ ਵਰਗਾ ਸਾਕ ਨਾ
ਕੋਈ, ਟੁੱਟ ਕੇ ਨਾ ਬਹਿ ਜੀ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜੀ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜੀ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜੀ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜੀ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜੀ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜੀ ਵੀਰ ਨਾ।
ਥਾਲੀ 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 ਨੀ ਅੱਜ ਮੇਰੇ ਵੀਰੇ ਦੀ,
ਥਾਲੀ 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 ਨੀ ਅੱਜ ਮੇਰੇ ਵੀਰੇ ਦੀ,
ਭੱਜੀ ਫਿਰੂਗੀ ਸਾਲੀ,
ਅੱਜ ਮੇਰੇ ਵੀਰੇ ਦੀ, ਭੱਜੀ ਫਿਰੂਗੀ ਸਾਲੀ, ਅੱਜ ਮੇਰੇ ਵੀਰੇ ਦੀ, ਭੱਜੀ ਫਿਰੂਗੀ ਸਾਲੀ, ਅੱਜ ਮੇਰੇ ਵੀਰੇ ਦੀ, ਭੱਜੀ ਫਿਰੂਗੀ ਸਾਲੀ, ਅੱਜ ਮੇਰੇ ਵੀਰੇ ਦੀ, ਭੱਜੀ ਫਿਰੂਗੀ ਸਾਲੀ, ਅੱਜ ਮੇਰੇ ਵੀਰੇ ਦੀ, ਭੱਜੀ ਫਿਰੂਗੀ ਸਾਲੀ, ਅੱਜ ਮੇਰੇ ਵੀਰੇ ਦੀ।
ਛੋਲੇ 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 ਨੀ ਅੱਜ ਮੇਰੇ ਵੀਰੇ ਦੇ,
ਛੋਲੇ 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 ਨੀ ਅੱਜ ਮੇਰੇ ਵੀਰੇ ਦੇ,
ਕੌਣ ਬਰੋਬਰ ਬੋਲੇ,
ਅੱਜ ਮੇਰੇ ਵੀਰੇ ਦੇ, ਕੌਣ ਬਰੋਬਰ ਬੋਲੇ, ਅੱਜ ਮੇਰੇ ਵੀਰੇ ਦੇ, ਕੌਣ ਬਰੋਬਰ ਬੋਲੇ, ਅੱਜ ਮੇਰੇ ਵੀਰੇ ਦੇ, ਕੌਣ ਬਰੋਬਰ ਬੋਲੇ, ਅੱਜ ਮੇਰੇ ਵੀਰੇ ਦੇ, ਹੁਣ ਬਰੋਬਰ ਬੋਲੇ ਵੀਰੇ ਦੇ।
ਫੌੜਾ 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 ਨੀ ਅੱਜ ਮੇਰੇ ਵੀਰੇ ਦਾ,
ਫੋੜਾ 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 ਨੀ ਅੱਜ ਮੇਰੇ ਵੀਰੇ ਦਾ।
ਭੱਜਿਆ ਫਿਰੂਗਾ ਸਹੁਰਾ ਨੀ ਅੱਜ ਮੇਰੇ ਵੀਰੇ ਦਾ,
ਭੱਜਿਆ ਫਿਰੂਗਾ ਸਹੁਰਾ ਨੀ ਅੱਜ ਮੇਰੇ ਵੀਰੇ ਦਾ, ਭੱਜਿਆ ਫਿਰੂਗਾ ਸਹੁਰਾ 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 ਅੱਜ ਮੇਰੇ ਵੀਰੇ ਦਾ।
ਵੀਰ ਮੇਰੇ ਨੇ ਵਿਆਹ ਕਰਵਾਇਆ,
ਵੀਰ ਮੇਰੇ ਨੇ ਵਿਆਹ ਕਰਵਾਇਆ,
ਗੀਤ ਖੁਸ਼ੀ ਦੇ ਗਾਉਂਦਾ ਫਿਰੇ।
ਮੈਂ ਕਿਹਾ ਗੀਤ ਖੁਸ਼ੀ ਦੇ ਗਾਉਂਦਾ ਫਿਰੇ, ਵਿਹੜੇ ਵਿੱਚ ਨੀ ਬਾਜ਼ੀਆਂ ਦਾ ਫਿਰੇ, ਵਿਹੜੇ ਵਿੱਚ ਨੀ ਬਾਜ਼ੀਆਂ ਪਾਉਂਦਾ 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 ਫਿਰੇ।
ਆ ਸਰਦਾਰ ਜੀ ਕੀ ਲੱਗਦੇ ਨੇ, ਪਹਿਲਾਂ ਇਹ ਦੱਸੋ। ਵੀਰਾ, ਵੱਡਾ ਵੀਰਾ, ਨਾਂ ਦੱਸੋ ਕੀ ਹੈ?
ਮੇਰੇ ਘਰ ਵਾਲੀ ਕਹਿੰਦੀ ਬੁੱਢਾ ਵੀਰਾ।
ਵੱਡਾ ਵੀਰਾ, ਵੱਡਾ ਵੀਰਾ। ਐਡੀ ਛੇਤੀ ਥੱਕ ਗਈ ਮਾਮੀ, ਬੱਲੇ ਬੱਲੇ ਬੱਲੇ। ਹੈ ਆਟੇ ਬੱਟੇ ਜਾਨ ਲਈ ਹੋਈ ਹੈ ਕਿਤੇ। ਹੈ ਮਾਮੇ ਦੇ ਸਿਰ ਤੇ ਚਕਾ ਸਾਰੀ ਰਾਤ ਨਹੀਂ ਲਾਉਣੀ ਅਸੀਂ, ਨਾਨਕਿਆਂ ਦੇ ਸਿਰ ਤੇ ਜਾਗੋ। ਖੀਰੇ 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 ਗਿੱਧਾ ਤਾਂ ਸਜਣਾ,
ਖੀਰੇ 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 ਗਿੱਧਾ ਤਾਂ ਸਜਣਾ।
ਤੁਹਾਡੇ ਬਾਕੀ ਵੀਰੇ ਵੀ ਹੈਗੇ ਨੇ? ਲਓ ਨੌ ਫਿਰ ਕੀ?
ਅਮਨ, ਸਿਕੰਦਰ,
ਅਮਨ, ਸਿਕੰਦਰ, ਦਕਸ਼, ਜੈ,
ਦਕਸ਼, ਜੈ,
ਆਲ ਬ੍ਰਦਰਸ।
ਸਾਰੇ ਜਿਹਦਾ ਨਾਂ ਨਹੀਂ ਜਾਣਦੀ ਸਾਰੇ ਆਜੋ ਇੱਕ ਵਾਰੀ। ਵੀਰੇ ਆਜੋ ਸਾਰੇ, ਤਾਂ ਹੀ ਫੌਜ ਰੰਗੀਲੀ ਹੋਊਗੀ। ਖੀਰੇ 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 ਨੀ ਅੱਜ ਮੇਰੇ ਵੀਰੇ ਦੇ,
ਖੀਰੇ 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 ਨੀ ਅੱਜ ਮੇਰੇ ਵੀਰੇ ਦੇ,
ਭੱਜੇ ਫਿਰਨਗੇ ਵੀਰੇ ਨੀ ਅੱਜ ਮੇਰੇ
ਵੀਰੇ ਦੇ, ਭੱਜੇ ਫਿਰਨਗੇ ਵੀਰੇ ਅੱਜ ਮੇਰੇ ਵੀਰੇ ਦੇ, ਭੱਜੇ ਫਿਰਨਗੇ ਵੀਰੇ ਅੱਜ ਮੇਰੇ ਵੀਰੇ ਦੇ, ਭੱਜੇ ਫਿਰਨਗੇ ਵੀਰੇ ਅੱਜ ਮੇਰੇ ਵੀਰੇ ਦੇ, ਭੱਜੇ ਫਿਰਨਗੇ ਵੀਰੇ ਅੱਜ ਮੇਰੇ ਵੀਰੇ ਦੇ, ਭੱਜੇ ਫਿਰਨਗੇ ਵੀਰੇ ਅੱਜ ਮੇਰੇ ਵੀਰੇ ਦੇ, ਭੱਜੇ ਫਿਰਨਗੇ ਵੀਰੇ ਅੱਜ ਮੇਰੇ ਵੀਰੇ ਦੇ, ਭੱਜੇ ਫਿਰਨਗੇ ਵੀਰੇ ਅੱਜ ਮੇਰੇ ਵੀਰੇ ਦੇ, ਭੱਜੇ ਫਿਰਨਗੇ ਵੀਰੇ ਵੀਰੇ ਦੇ।
ਹੋਰਨਾਂ ਨੇ ਪੀ ਲਈ ਕੱਪੀਆਂ ਗਲਾਸੀਆਂ,
ਹੋਰਨਾਂ ਨੇ ਪੀ ਲਈ ਕੱਪੀਆਂ ਗਲਾਸੀਆਂ,
ਹੋਰਨਾਂ ਨੇ ਪੀ ਲਈ ਕੱਪੀਆਂ ਗਲਾਸੀਆਂ,
ਹੋਰਨਾਂ ਨੇ ਪੀ ਲਈ ਕੱਪੀਆਂ ਗਲਾਸੀਆਂ।
ਕੀ ਨਾਂ ਹੈ? ਦਕਸ਼ਨ ਪੀਤੀ ਬਾਟੇ ਨਾ,
ਦਕਸ਼ਨ ਪੀਤੀ ਬਾਟੇ ਨਾ, ਸ਼ਰਾਟੇ ਨਾ, ਚੜ ਗਈ ਏ, ਚੜ ਗਈ ਏ, ਚੜ ਗਈ ਏ, ਚੜ ਗਈ ਏ, ਚੜ ਗਈ ਏ।
ਚੜ ਗਈ ਓਏ
ਫਰਾਟੇ ਨਾਲ ਖੜ ਗਈ ਓ, ਫਰਾਟੇ ਨਾਲ ਖੜ ਗਈ ਓ, ਖੜ ਗਈ ਓ, ਫਰਾਟੇ ਨਾਲ ਖੜ ਗਈ ਓ, ਫਰਾਟੇ ਨਾਲ ਖੜ ਗਈ ਓ।
ਕੀ ਨਾਂ ਹੈ? ਜੈ। ਤੇਰੀ ਹੋਵੇ ਜੈ।
ਆਹੋ ਆਹੋ ਜੀ।
ਬਈ ਕੰਧ ਟੱਪ ਕੇ ਅੰਦਰ ਵੜ ਗਿਆ।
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 ਮਗਰ ਪੈ ਗਏ ਕੁੱਤੇ।
ਨੀ ਮਗਰ ਪੈ ਗਏ ਕੁੱਤੇ।
ਮੈਂ ਕਿਹਾ ਮਗਰ ਪੈ ਗਏ ਕੁੱਤੇ।
ਮੈਂ ਕਿਹਾ ਮਗਰ ਪੈ ਗਏ ਕੁੱਤੇ।
ਰਾਤੀ ਪੀ ਕੇ ਬਰਾਂਡੀ।
ਰਾਤੀ ਪੀ ਕੇ ਬਰਾਂਡੀ।
ਰਾਤੀ ਪੀ ਕੇ ਬਰਾਂਡੀ।
ਰਾਤੀ ਪੀ ਕੇ ਬਰਾਂਡੀ।
ਬਰਾਂਡੇ ਵਿੱਚ ਸੁੱਤੇ।
ਰਾਤੀ ਪੀ ਕੇ ਬਰਾਂਡੀ। ਪੀ ਕੇ ਬਰਾਂਡੀ, ਬਰਾਂਡੇ ਵਿੱਚ ਸੁੱਤੇ। ਰਾਤੀ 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 ਪੀ ਕੇ ਬਰਾਂਡੀ, ਬਰਾਂਡੇ ਵਿੱਚ ਸੁੱਤੇ।
ਸੋਹਣੇ ਜੇ ਮੁੰਡੇ ਨੇ ਸਾਫਾ ਰੰਗਾ ਲਿਆ।
ਸੋਹਣੇ ਜੇ ਮੁੰਡੇ ਨੇ ਸਾਫਾ ਰੰਗਾ ਲਿਆ।
ਸਾਫਾ ਰੰਗਾ ਲਿਆ ਚਿੱਟੇ ਰੰਗ ਦਾ।
ਮੈਂ ਕਿਹਾ ਸਾਫਾ ਰੰਗਾ ਲਿਆ ਚਿੱਟੇ ਰੰਗ ਦਾ।
ਹਾਏ ਨੀ ਬਦੋ ਬਦੀ ਮੇਰੇ ਕੋਲੋਂ ਦਿਲ ਮੰਗਦਾ।
ਹਾਏ ਨੀ ਬਦੋ ਬਦੀ ਮੇਰੇ ਕੋਲੋਂ ਦਿਲ ਮੰਗਦਾ। ਹਾਏ ਨੀ ਬਦੋ ਬਦੀ ਮੇਰੇ ਕੋਲੋਂ ਦਿਲ ਮੰਗਦਾ। ਹਾਏ ਨੀ ਬਦੋ ਬਦੀ ਮੇਰੇ ਕੋਲੋਂ ਦਿਲ ਮੰਗਦਾ। ਹਾਏ ਨੀ ਬਦੋ ਬਦੀ ਮੇਰੇ ਕੋਲੋਂ ਦਿਲ ਮੰਗਦਾ। ਹਾਏ ਨੀ ਬਦੋ ਬਦੀ ਮੇਰੇ ਕੋਲੋਂ ਦਿਲ ਮੰਗਦਾ। ਹਾਏ ਨੀ ਬਦੋ ਬਦੀ ਮੇਰੇ ਕੋਲੋਂ ਦਿਲ ਮੰਗਦਾ। ਹਾਏ ਨੀ ਬਦੋ ਬਦੀ ਮੇਰੇ ਕੋਲੋਂ ਦਿਲ ਮੰਗਦਾ। ਹਾਏ ਨੀ ਬਦੋ ਬਦੀ ਮੇਰੇ ਕੋਲੋਂ ਦਿਲ ਮੰਗਦਾ।
ਜੇ ਮੁੰਡੇ, ਹਾਂਜੀ, you are excused.
Thank you.
What next?
After this.
ਲਿਟ ਜੀ ਹੈ।
ਨਹੀਂ ਨਹੀਂ ਨਹੀਂ, ਆਫਟਰ this ਕਰ ਲਓ।
ਕਹਿੰਦਾ ਦੱਸੋ। ਜੇ ਮੁੰਡੇ ਆਵੇ ਤੈਂ ਕੈਂਠਾ ਕਢਾ ਲਿਆ।
ਜੇ ਮੁੰਡੇ ਆਵੇ ਤੇ ਕੈਂਠਾ ਕਢਾ ਲਿਆ।
ਜੇ ਮੁੰਡੇ ਆਵੇ ਤੈਂ ਕੈਂਠਾ ਕਢਾ ਲਿਆ।
ਜੇ ਮੁੰਡੇ ਆਵੇ ਤੇ ਕੈਂਠਾ ਕਢਾ ਲਿਆ।
ਸਾਨੂੰ ਵੀ ਕਰਾ ਦੇ ਸੱਗੀ ਮੁੰਡਿਆ।
ਮੈਂ ਕਿਹਾ ਸਾਨੂੰ ਵੀ ਕਰਾ ਦੇ ਸੱਗੀ ਮੁੰਡਿਆ।
ਵੇ ਤੇਰੇ ਮਗਰ ਫਿਰੂੰਗੀ।
ਲੱਕੀ ਮੁੰਡਿਆ ਵੇ ਤੇਰੇ ਮਗਰ ਫਿਰੂੰਗੀ। ਲੱਕੀ ਮੁੰਡਿਆ ਵੇ ਤੇਰੇ ਮਗਰ ਫਿਰੂੰਗੀ। ਲੱਕੀ ਮੁੰਡਿਆ ਵੇ ਤੇਰੇ ਮਗਰ ਫਿਰੂੰਗੀ।
ਲੱਕੀ ਮੁੰਡਿਆ ਵੇ ਤੇਰੇ ਮਗਰ ਫਿਰੂੰਗੀ, ਲੱਕੀ ਮੁੰਡਿਆ ਵੇ ਤੇਰੇ ਮਗਰ ਫਿਰੂੰਗੀ, ਲੱਕੀ ਮੁੰਡਿਆ ਵੇ ਤੇਰੇ ਮਗਰ ਫਿਰੂੰਗੀ, ਲੱਕੀ ਮੁੰਡਿਆ।
ਬਾਈ ਨਹੀਂ, ਮੇਰਾ ਥੋੜਾ ਇੱਕ ਕਰਨਾ ਹੁੰਦਾ।
ਅਮਨ, ਕਿੰਨੀ ਕੁ ਪੀਤੀ? ਅੱਛਾ, ਪਾਇਲਟ।
ਸਾਰੇ ਹੀ ਇਹ ਨੇ।
ਅੱਛਾ, ਸਾਰੇ ਹੀ। ਚੱਲ ਪਹਿਲਾਂ ਹੁਣ ਤੇਰੀ ਵਾਰੀ ਆ ਗਈ, ਕੋਈ ਨਹੀਂ। ਆਹੋ।
ਨਹੀਂ, ਕਿੱਥੋਂ ਕਿੱਥੇ ਤੱਕ?
ਉਹ ਬਾਅਦ ਚ ਦੇਖ ਲਈ ਕਿਹੜੇ ਨਾਲ ਜਾਣਾ। ਆਉਂਦੀ ਏ ਨਖਰੋ, ਜਾਂਦੀ ਏ ਨਖਰੋ,
ਆਂਦੀ ਏ ਨਖਰੋ, ਜਾਂਦੀ ਏ ਨਖਰੋ,
ਕੋਲ ਤਸਲੇ ਦੇ ਵਿੱਚ ਮਹਿੰਦੀ,
ਨੀ ਕੋਲ ਤਸਲੇ ਦੇ ਵਿੱਚ ਮਹਿੰਦੀ,
ਨੀ ਪਾਇਲਟ ਨਾਲ ਮੇਲ ਰੱਖਦੀ,
ਨੀ ਪਾਇਲਟ ਨਾਲ ਮੇਲ ਰੱਖਦੀ,
ਨਾਲੇ ਕਾਕਪਿਟ ਦੇ ਵਿੱਚ
ਬੈਂਦੀ, ਨੀ ਪਾਇਲਟ ਨਾਲ ਮੇਲ ਰੱਖਦੀ, ਨਾਲੇ ਕਾਕਪਿਟ ਦੇ ਵਿੱਚ ਬੈਂਦੀ, ਨੀ ਪਾਇਲਟ ਨਾਲ ਮੇਲ ਰੱਖਦੀ, ਨਾਲੇ ਕਾਕਪਿਟ ਦੇ ਵਿੱਚ ਬੈਂਦੀ, ਨੀ ਪਾਇਲਟ ਨਾਲ ਮੇਲ ਰੱਖਦੀ, ਨਾਲੇ ਕਾਕਪਿਟ ਦੇ ਵਿੱਚ ਬੈਂਦੀ, ਨੀ ਪਾਇਲਟ ਨਾਲ ਮੇਲ ਰੱਖਦੀ, ਨਾਲੇ ਕਾਕਪਿਟ ਦੇ ਵਿੱਚ ਬੈਂਦੀ, ਨੀ ਪਾਇਲਟ ਨਾਲ ਮੇਲ ਰੱਖਦੀ, ਨਾਲੇ ਕਾਕਪਿਟ ਦੇ ਵਿੱਚ ਬੈਂਦੀ, ਨੀ ਪਾਇਲਟ ਨਾਲ ਮੇਲ ਰੱਖਦੀ।
ਲੰਮਾ ਮੁੰਡਾ ਲੰਗੇ ਲੰਗੇ ਪੱਖੀ ਵਾਂਗੂ ਝੂਲ ਕੇ,
ਲੰਮਾ ਮੁੰਡਾ ਲੰਗੇ ਲੰਗੇ ਪੱਖੀ ਵਾਂਗੂ ਝੂਲ ਕੇ, ਲੰਮਾ ਮੁੰਡਾ ਲੰਗੇ ਲੰਗੇ ਪੱਖੀ ਵਾਂਗੂ ਝੂਲ ਕੇ, ਲੰਮਾ ਮੁੰਡਾ ਲੰਗੇ ਲੰਗੇ ਪੱਖੀ ਵਾਂਗੂ ਝੂਲ ਕੇ।
ਮਦਰਾ ਲੰਗੇ ਕੋਲੋਂ ਖਹਿ ਕੇ ਨੀ,
ਮੈਂ ਕਿਹਾ ਮਦਰਾ ਲੰਗੇ ਕੋਲੋਂ ਖਹਿ ਕੇ ਨੀ,
ਮੌਜਾਂ ਲੁੱਟ ਲੈ ਲੰਮੇ ਦੇ ਨਾਲ।
ਮੌਜਾਂ ਲੁੱਟ ਲੈ ਲੰਮੇ ਦੇ ਨਾਲ,
ਮੈਂ ਕਿਹਾ ਪਾਵੇ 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 ਗਿੱਧਾ ਤਾਂ ਸਜਣਾ,
ਪਾਵੇ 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 ਗਿੱਧਾ ਤਾਂ ਸਜਣਾ,
ਪਾਵੇ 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 ਗਿੱਧਾ ਤਾਂ ਸਜਣਾ,
ਪਾਵੇ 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 ਗਿੱਧਾ ਤਾਂ ਸਜਣਾ। ਜੇ ਬਾਪੂ, ਜੇ ਡੈਡੀ,
ਜੇ ਡੈਡੀ, ਡੈਡੀ ਵੇਲ ਕਰਾਵੇ
ਗਿੱਧਾ ਤਾਂ ਸਜਣਾ, ਡੈਡੀ ਵੇਲ ਕਰਾਵੇ ਗਿੱਧਾ ਤਾਂ ਸਜਣਾ, ਡੈਡੀ ਵੇਲ ਕਰਾਵੇ ਗਿੱਧਾ ਤਾਂ ਸਜਣਾ, ਡੈਡੀ ਵੇਲ ਕਰਾਵੇ ਗਿੱਧਾ ਤਾਂ ਸਜਣਾ, ਡੈਡੀ ਵੇਲ ਕਰਾਵੇ ਗਿੱਧਾ ਤਾਂ ਸਜਣਾ, ਡੈਡੀ ਵੇਲ ਕਰਾਵੇ ਗਿੱਧਾ ਤਾਂ ਸਜਣਾ, ਡੈਡੀ ਵੇਲ ਕਰਾਵੇ ਗਿੱਧਾ ਤਾਂ ਸਜਣਾ, ਡੈਡੀ ਵੇਲ ਕਰਾਵੇ ਗਿੱਧਾ ਤਾਂ ਸਜਣਾ, ਡੈਡੀ ਵੇਲ ਕਰਾਵੇ ਗਿੱਧਾ ਤਾਂ ਸਜਣਾ, ਕਿ ਸਾਡਾ ਸੱਜਣਾ, ਕਿ ਸਾਡਾ ਸੱਜਣਾ।
ਡੈਡੀ ਦੀ ਵਹੁਟੀ ਕਿੱਥੇ ਗਈ? ਹੁਣ ਬਣੀਆਂ,
ਹੁਣ ਬਣੀਆਂ,
ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ,
ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਵੀਰਾ ਵਹੁਟੀ ਵਿਆਹ ਕੇ ਲਿਆਊ,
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 ਲਿਆਊ ਸ਼ੁੱਕਰਵਾਰ,
ਨੀ ਲਿਆਊ ਸ਼ੁੱਕਰਵਾਰ,
ਮੈਂ ਕਿਹਾ ਲਿਆਊ ਮੰਗਲਵਾਰ,
ਮੈਂ ਕਿਹਾ ਲਿਆਊ ਮੰਗਲਵਾਰ,
ਨੀ ਸੋਨੇ ਦੀਆਂ ਪਲਕਾਂ, ਵਿੱਚ ਕਜਲੇ ਦੀ ਧਾਰ,
ਨੀ ਸੋਨੇ ਦੀਆਂ ਪਲਕਾਂ, ਨੀ ਸੋਨੇ ਦੀਆਂ ਪਲਕਾਂ ਵਿੱਚ ਕਜਲੇ ਦੀ ਧਾਰ, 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 ਨੀ ਸੋਨੇ ਦੀਆਂ ਪਲਕਾਂ।
ਬੱਲੇ ਬੱਲੇ ਨੀ ਸੜਕਾਂ ਸਾਫ਼ ਕਰੋ,
ਬੱਲੇ ਬੱਲੇ ਨੀ ਸੜਕਾਂ ਸਾਫ਼ ਕਰੋ,
ਮੇਰੇ ਵੀਰੇ ਦੀ ਮੇਮ ਨੇ ਆਉਣਾ,
ਸੜਕਾਂ ਸਾਫ਼ ਕਰੋ, ਮੇਰੇ ਵੀਰੇ ਦੀ ਮੇਮ ਨੇ ਆਉਣਾ, ਸੜਕਾਂ ਸਾਫ਼ ਕਰੋ, ਮੇਰੇ ਵੀਰੇ ਦੀ ਮੇਮ ਨੇ ਆਉਣਾ, ਸੜਕਾਂ ਸਾਫ਼ ਕਰੋ, ਮੇਰੇ ਵੀਰੇ ਦੀ ਮੇਮ ਨੇ ਆਉਣਾ, ਸੜਕਾਂ ਸਾਫ਼ ਕਰੋ, ਮੇਰੇ ਵੀਰੇ ਦੀ ਮੇਮ ਨੇ ਆਉਣਾ, ਸੜਕਾਂ ਸਾਫ਼ ਕਰੋ।
ਆਜਾ ਨੀ ਸਨਖੀਏ,
ਆਜਾ ਨੀ ਸਨਖੀਏ,
ਨੂੰ ਸੱਸ ਨੱਚੀਏ,
ਆਜਾ ਨੀ ਸਨਖੀਏ, ਤੂੰ ਸੱਸ ਨੱਚੀਏ, ਆਜਾ ਨੀ ਸਨਖੀਏ, ਤੂੰ ਸੱਸ ਨੱਚੀਏ, ਆਜਾ ਨੀ ਸਨਖੀਏ, ਤੂੰ ਸੱਸ ਨੱਚੀਏ।
ਬਦੋ ਬਦੀ ਨੱਚੀਏ,
ਬਦੋ ਬਦੀ ਨੱਚੀਏ,
ਜੀਦੋ ਜੀਦੀ ਨੱਚੀਏ,
ਜੀਦੋ ਜੀਦੀ ਨੱਚੀਏ,
ਨੱਚ ਨੱਚ ਸ਼ਗਨਾਂ ਵਾਲਾ ਵੇੜਾ ਅੱਜ
ਪੱਟੀਏ, ਨੱਚ ਨੱਚ ਸ਼ਗਨਾਂ ਵਾਲਾ ਵੇੜਾ ਅੱਜ ਪੱਟੀਏ, ਨੱਚ ਨੱਚ ਸ਼ਗਨਾਂ ਵਾਲਾ ਵੇੜਾ ਅੱਜ ਪੱਟੀਏ, ਨੱਚ ਨੱਚ ਸ਼ਗਨਾਂ ਵਾਲਾ ਵੇੜਾ ਅੱਜ ਪੱਟੀਏ, ਨੱਚ
ਬੱਲੇ ਨੀ ਭਾਬੀ ਤੇ ਨਨਾਣ ਨੱਚੀਆਂ।
ਬੱਲੇ ਬੱਲੇ ਨੀ ਭਾਬੀ ਤੇ ਨਨਾਣ ਨੱਚੀਆਂ।
ਬੱਲੇ ਬੱਲੇ ਨੀ ਭਾਬੀ ਤੇ ਨਨਾਣ ਨੱਚੀਆਂ।
ਬੱਲੇ ਬੱਲੇ ਨੀ ਭਾਬੀ ਤੇ ਨਨਾਣ ਨੱਚੀਆਂ।
ਧੂੜਾਂ ਉੱਡ ਕੇ ਅੰਬਰ ਨੂੰ ਲੱਗੀਆਂ।
ਭਾਬੀ ਤੇ ਨਨਾਣ ਨੱਚੀਆਂ। ਧੂੜਾਂ ਉੱਡ ਕੇ ਅੰਬਰ ਨੂੰ ਲੱਗੀਆਂ। ਭਾਬੀ ਤੇ ਨਨਾਣ ਨੱਚੀਆਂ। ਧੂੜਾਂ ਉੱਡ ਕੇ ਅੰਬਰ ਨੂੰ ਲੱਗੀਆਂ। ਭਾਬੀ ਤੇ ਨਨਾਣ ਨੱਚੀਆਂ। ਉੱਡ ਕੇ ਅੰਬਰ ਨੂੰ ਲੱਗੀਆਂ। ਭਾਬੀ ਤੇ ਨਨਾਣ।